ਕੁਝ ਲੋਕਾਂ ਦੇ ਦਿਮਾਗ 'ਚ ਇਹ ਕੁਐਸਚਨ ਹੋਵੇ ਯਾਰ ਵੀ punjab 'ਚ ਕੀ ਹਾਲਾਤ ਬਣੇ ਹੋਏ ਆ ਤੇ ਇੱਥੇ ਟੂਰਨਾਮੈਂਟ ਹੋ ਰਿਹਾ ਜਾਂ ਇੰਝ ਕਰ ਰਿਹਾ, ਉਂਝ ਕਰ ਰਿਹਾ।
Punjabi ਤੇ ਸਿੱਖ ਮੁਸੀਬਤਾਂ ਜਿੰਨੀਆਂ ਮਰਜ਼ੀ ਆ ਜਾਣ, ਕਹਿੰਦੇ ਕਾਬਲ ਦੇ ਜੰਮਿਆਂ ਨੂੰ ਨਿੱਤ ਮਹਿਮਾ।
ਹਾਂਜੀ
ਇਹ ਹੜ੍ਹ ਪੀੜਤਾਂ ਨੂੰ ਸਮਰਪਿਤ ਹੀ ਕਬੱਡੀ ਟੂਰਨਾਮੈਂਟ ਕਰਾ ਰਹੇ ਆ।
ਇਹ ਸੋਚ ਕੇ ਰੱਖ ਕੇ ਚੱਲੀਏ ਕਿ ਜੋ ਵੀ ਉੱਥੋਂ ਕੰਟਰੀਬਿਊਟ ਆਪਣਾ ਇਕੱਠਾ ਹੋਣਾ, ਉਹ ਸਾਰਾ ਸਾਰਾ ਹੈਲਪ ਲਈ ਜਾਣਾ।
ਹਾਂ
ਜਿੰਨੇ ਜ਼ਿਆਦਾ ਸਪਾਂਸਰ ਕਰਨਗੇ, ਹਰ ਚੀਜ਼ ਜਿਹੜੀ ਜੋ ਕੰਟਰੀਬਿਊਟ ਹੋ ਕੇ punjab ਵਿੱਚ ਜਾਣੀ ਹੈ।
ਹੂੰ। ਸਤਿ ਸ੍ਰੀ ਅਕਾਲ ਦੋਸਤੋ, ਮੈਂ Bachitter Singh ਹਾਜ਼ਰ ਹਾਂ ਇੱਕ ਵਾਰੀ ਫੇਰ ਆਪਣੇ ਚੈਨਲ Dil Khol Ke. ਤੁਹਾਨੂੰ ਪਤਾ ਇੱਥੇ ਗੱਲਾਂ ਦਿਲ ਖੋਲ ਕੇ ਆਪਾਂ ਕਰਦੇ ਹਾਂ ਤੇ ਅੱਜ ਆਪਣੇ ਜਿਹੜੇ ਮਹਿਮਾਨ ਨੇ ਉਹ ਵੀ ਬੜੇ ਦਿਲਦਾਰ ਨੇ ਦੋਨੇ ਹੀ, ਤੇ ਡਾਕਟਰ ਸਤਨਾਮ ਸਿੰਘ ਤੇ ਭਾਜੀ ਅਵਤਾਰ ਸਿੰਘ, welcome ਤੁਹਾਡਾ ਆਪਣੇ ਚੈਨਲ ਤੇ। ਤੇ ਹਾਂਜੀ,
ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਆਪਣੇ ਕੈਨਬਰਾ 'ਚ ਕੱਲ੍ਹ ਨੂੰ ਕਬੱਡੀ ਮੇਲਾ ਹੋਣ ਜਾ ਰਿਹਾ, ਜਿੱਥੇ ਕੌਰਬੀ ਵੀ ਆ ਰਹੀ ਹੈ, ਤੇ ਆਪਾਂ ਉਹਦੇ ਬਾਰੇ ਕੁਛ ਨਵੀਂ ਅਪਡੇਟ ਜਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਭਾਜੀ ਅਵਤਾਰ ਸਿੰਘ, ਤੁਸੀਂ ਕਰੋ ਸਟਾਰਟ।
ਸਭ ਤੋਂ ਪਹਿਲਾਂ ਤਾਂ ਸਰਦਾਰ Bachitter Singh ji ਵੀ Punjabi ਯੂਥ ਕਲੱਬ ਕੈਨਬਰਾ ਇਸ ਗੱਲ ਲਈ ਸ਼ਾਬਾਸ਼ ਦਾ ਹੱਕਦਾਰ ਆ ਵੀ ਜਿੱਦਾਂ ਦੀ ਵਰਤਮਾਨ ਸਥਿਤੀ ਬਣੀ ਉਹਨਾਂ ਨੇ ਆਪਦੇ ਆਪ ਨੂੰ ਉਵੇਂ ਢਾਲ ਲਿਆ।
ਹਾਂਜੀ। ਹੂੰ ਹੂੰ
ਇਹ ਜਿਹੜਾ ਕਬੱਡੀ ਟੂਰਨਾਮੈਂਟ ਆ, ਇਹ ਪਹਿਲਾਂ ਇਹਦਾ ਨਾਂ ਸੀ ਦੀਵਾਲੀ ਮੇਲਾ, ਤੇ ਜਦੋਂ ਹੀ punjab ਤੇ ਆਫਤ ਆਈ, ਕੁਦਰਤੀ ਆਫਤ, ਤੇ ਇਹਨਾਂ ਨੇ ਕਬੱਡੀ ਟੂਰਨਾਮੈਂਟ ਹੜ੍ਹ ਪੀੜਤਾਂ ਨੂੰ ਸਮਰਪਿਤ ਕਰਤਾ।
ਹਾਂਜੀ। ਹੂੰ ਓਕੇ।
ਸਭ ਤੋਂ ਵੱਡੀ ਗੱਲ ਤਾਂ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ
ਬਹੁਤ ਖੂਬ,
ਹੂੰ
ਵੀ ਇਹ ਨਾ ਮਹਿਸੂਸ ਕਰਨ ਵੀ ਉੱਧਰ ਤਾਂ ਹੜ੍ਹ ਆਏ ਵੇ ਆ ਤੇ ਇਹ ਕਬੱਡੀ ਕਰਾ ਰਹੇ ਆ।
ਹੂੰ ਹਾਂਜੀ।
ਇਹ ਹੜ੍ਹ ਪੀੜਤਾਂ ਨੂੰ ਸਮਰਪਿਤ ਹੀ ਕਬੱਡੀ ਟੂਰਨਾਮੈਂਟ ਕਰਾ ਰਹੇ ਆ ਤੇ ਉੱਥੇ ਇੱਕ ਵੱਡੇ ਪੱਧਰ ਤੇ ਸਟਾਲ ਲਾਈ ਜਾਣੀ ਆ ਤੇ ਲੋਕਾਂ ਨੂੰ ਪ੍ਰੇਰਿਤ ਕੀਤਾ ਜਾਣਾ ਕਿ ਹੜ੍ਹ ਪੀੜਤਾਂ ਦੀ ਮਦਦ ਲਈ ਇੱਥੇ ਫੰਡਸ ਦਿਓ ਤੇ ਉਹਨੂੰ ਸਹੀ ਤਰੀਕੇ ਨਾਲ ਉੱਥੋਂ ਤੱਕ ਪਹੁੰਚਦਾ ਕਰਨਾ।
ਹੂੰ ਹੂੰ ਹਾਂਜੀ। ਹੂੰ ਠੀਕ।
ਇਹ ਜਿਹੜਾ ਕੱਲ੍ਹ ਨੂੰ ਸੱਤ ਸਤੰਬਰ ਦਿਨ ਐਤਵਾਰ ਨੂੰ ਠੀਕ ਨੌ ਵਜੇ ਸ਼ੁਰੂ ਹੋ ਜਾਣਾ ਜੀ, ਅਰਦਾਸ ਨਾਲ ਆਰੰਭ ਹੋਣਾ ਇਹ, ਤੇ ਆਰੰਭਤਾ ਦੀ ਅਰਦਾਸ ਵੀ ਸਭ ਤੋਂ ਪਹਿਲਾਂ ਹੜ੍ਹ ਪੀੜਤਾਂ ਲਈ ਅਰਦਾਸ ਹੋਣੀ ਹੈ ਤੇ ਫਿਰ ਟੂਰਨਾਮੈਂਟ ਦੀ ਆਰੰਭਤਾ ਦੀ ਅਰਦਾਸ ਹੋਣੀ ਹੈ।
ਹੂੰ ਹਾਂਜੀ। ਹਾਂਜੀ। ਠੀਕ।
ਇਹ ਇਹਦੀ ਵਿਸ਼ੇਸ਼ਤਾ, ਇਸ ਗੱਲ ਲਈ ਉਹ ਸ਼ਾਬਾਸ਼ ਦੇ ਹੱਕਦਾਰ ਵੀ ਹਨ।
ਹਾਂਜੀ।
ਤੇ ਲੋਕਾਂ ਨੂੰ ਵੀ ਆਪਣੀ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੁੰਦੇ ਆ ਕਿ ਅਸੀਂ Punjabi ਤੇ ਸਿੱਖ ਮੁਸੀਬਤਾਂ ਜਿੰਨੀਆਂ ਮਰਜ਼ੀ ਆ ਜਾਣ, ਕਹਿੰਦੇ ਕਾਬਲ ਦੇ ਜੰਮਿਆਂ ਨੂੰ ਨਿੱਤ ਮਹਿਮਾ।
ਹਾਂਜੀ। ਆ
ਤੇ ਸਾਨੂੰ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਇਹੀ ਸਿਖਾਇਆ ਵੀ ਜੇ ਜੰਗ ਦੇ ਮੈਦਾਨ ਦੇ ਵਿੱਚ ਵੀ ਆ ਤੇ ਚੜ੍ਹਦੀ ਕਲਾ 'ਚ ਰਹਿਣਾ, ਤੇ
ਹੂੰ ਹਾਂ ਬਿਲਕੁਲ।
ਬਹੁਤ
ਜਿੱਡੀ ਮਰਜ਼ੀ ਵੱਡੀ ਆਫਤ ਆ ਜੇ ਚੜ੍ਹਦੀ ਕਲਾ ਨਹੀਂ ਛੱਡਣੀ।
ਹੂੰ ਹੂੰ
ਤੇ ਇਹ ਟੂਰਨਾਮੈਂਟ ਚੜ੍ਹਦੀ ਕਲਾ ਦਾ ਪ੍ਰਤੀਕ ਆ ਤੇ ਇਸ ਟੂਰਨਾਮੈਂਟ ਦੇ ਰਾਹੀਂ ਹੀ ਸੁਨੇਹਾ ਜਾਣਾ ਤੇ ਉਹਨਾਂ ਦੇ ਲਈ ਮਦਦ ਕਰਨ ਲਈ ਇਹ ਟੂਰਨਾਮੈਂਟ ਹੋਣ ਜਾ ਰਿਹਾ ਤੇ ਲੋਕਾਂ ਨੂੰ ਇਹਦੇ 'ਚ ਹੁੰਮ ਹੁਮਾ ਕੇ ਪਹੁੰਚਣਾ ਚਾਹੀਦਾ।
ਹਾਂਜੀ। ਵੈਰੀ ਗੁੱਡ ਜੀ। ਡਾਕਟਰ ਸਤਨਾਮ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂ ਬਚਿੱਤਰ ਭਾਜੀ, ਅ, ਅਵਤਾਰ ਭਾਈ ਨੇ ਆਲਰੇਡੀ ਸਾਰਾ ਕੁਝ ਐਕਸਪਲੇਨ ਕਰ ਹੀ ਦਿੱਤਾ ਹੈ। ਮੈਂ ਇੱਥੇ ਹੀ ਐਡ ਕਰਨਾ ਚਾਹੁੰਦਾ ਕਿ ਤੁਸੀਂ ਪਲੀਜ਼ ਕੋਈ ਵੀ ਚੀਜ਼ ਆਪਣੇ ਮਨ 'ਚ ਨੈਗੇਟਿਵ ਨਹੀਂ ਰੱਖਣੀ। ਮੇਰੀ ਇਹ ਬੇਨਤੀ ਹੈ ਸਾਰੇ ਲੋਕਾਂ ਨੂੰ ਕਿ ਇਹ ਸਾਰਾ ਜਿਹੜਾ ਟੂਰਨਾਮੈਂਟ ਹੈ, ਉਹ ਲੋਕਾਂ ਦੀ ਹੈਲਪ ਵਾਸਤੇ ਕੀਤਾ ਜਾ ਰਿਹਾ ਕਿ ਜਿਹੜੇ ਹੜ੍ਹ ਪੀੜਤ ਲੋਕ ਹਨ punjab ਵਿੱਚ, ਬਹੁਤ ਤਰ੍ਹਾਂ ਦੀ ਪ੍ਰੋਬਲਮ ਫੇਸ ਕਰ ਰਹੇ ਨੇ।
ਹਾਂ ਹੂੰ ਹਾਂਜੀ।
ਅਤੇ ਦੂਜਾ, ਮੈਂ ਇਹ ਵੀ ਬੇਨਤੀ ਕਰਨਾ ਚਾਹੁੰਦਾ ਕੈਨਬਰਾ ਵਾਸੀਆਂ ਨੂੰ ਕਿ ਇਹ ਗੁੱਡ ਓਪਰਚੁਨਿਟੀ ਹੈ ਕਿ ਤੁਸੀਂ ਆਪਣਾ ਬਿਜ਼ਨਸ ਨੂੰ ਪ੍ਰਮੋਸ਼ਨ ਕਰਨ ਵਾਸਤੇ, ਹੈ ਨਾ, ਕਿਉਂਕਿ ਉਹਦੇ 'ਚ ਫਾਇਦਾ ਇਹ ਹੋਊਗਾ ਕਿ ਇਹਦੇ ਨਾਲ ਇੱਕ ਪੰਥ ਦੇ ਦੋ ਕਾਜ ਵਾਲਾ ਕੰਮ ਹੋ ਜਾਣਾ।
ਹੂੰ ਹਾਂਜੀ
ਉਹ ਇੱਦਾਂ ਕਿ ਇੱਕ ਤਾਂ ਤੁਹਾਡੇ ਬਿਜ਼ਨਸ ਦੀ ਪ੍ਰਮੋਸ਼ਨ ਹੋ ਜਾਣੀ ਹੈ, ਠੀਕ ਹੈ, ਕਿਉਂਕਿ ਤੁਸੀਂ ਜਿੰਨੇ ਵੀ ਜਿੰਨੇ ਲੋਕ ਆਉਣਗੇ ਤੁਹਾਨੂੰ ਦੇਖਣਗੇ।
ਹੂੰ
ਦੂਜਾ ਤੁਹਾਡੇ ਵੱਲੋਂ ਕੀਤੀ ਗਈ ਜਿਹੜੀ ਸਪੋਂਸਰਸ਼ਿਪ ਹੈ ਜਾਂ ਤੁਹਾਡੇ ਵੱਲੋਂ ਕੀਤੀ ਗਈ ਕੰਟਰੀਬਿਊਸ਼ਨ ਹੈ, ਉਹ ਕਿਤੇ ਨਾ ਕਿਤੇ ਉਹ ਲੋਕਾਂ ਲਈ ਹੈਲਪ ਵੀ ਕਰੂਗੀ ਜਿਹੜੇ ਅੱਜ ਉਹ ਪ੍ਰੋਬਲਮ ਨੂੰ ਫੇਸ ਕਰ ਰਹੇ ਨੇ, ਹੈ ਨਾ।
ਹਾਂਜੀ ਆਹ
ਅਤੇ ਮੇਰੀ ਬੇਨਤੀ ਇਹ ਹੈ ਕਿ ਤੁਸੀਂ ਹ ਵੱਧ ਚੜ੍ਹ ਕੇ ਹਿੱਸਾ ਲਓ, ਹੁੰਮ ਹੁਮਾ ਕੇ ਪਹੁੰਚੋ, ਮੇਲੇ ਦੀ ਰੌਣਕ ਨੂੰ ਵਧਾਓ।
ਹੂੰ
ਅਤੇ ਸ਼ਾਮ ਨੂੰ, ਕਿਉਂਕਿ ਦਿਨ ਭਰ ਇਹ ਜਿੱਦਾਂ ਭਾਈ ਨੇ ਦੱਸਿਆ ਨੌ ਵਜੇ ਅਰਦਾਸ ਤੋਂ ਬਾਅਦ ਸ਼ੁਰੂਆਤ ਸ਼ੁਰੂਆਤ ਹੋ ਜਾਣੀ ਹੈ ਅਤੇ ਛੇ ਵਜੇ ਤੱਕ ਸਾਰਾ ਕੰਮ ਚੱਲਣਾ, ਅਤੇ ਛੇ ਵਜੇ ਤੋਂ ਬਾਅਦ ਫਿਰ ਕੌਰਬੀ ਦਾ ਖੁੱਲ੍ਹਾ ਅਖਾੜਾ ਲੱਗਣਾ ਜੀ।
ਸ਼ੁਰੂ ਹੋ ਜਾਣਾ, ਹਾਂ ਹੂੰ ਹਾਂਜੀ
ਅਤੇ ਜੇ ਦਿਨ ਭਰ ਦੇ ਜੋ ਵੀ ਤੁਹਾਡੀ ਥਕਾਵਟ ਹੋਊਗੀ, ਹੈ ਨਾ, ਉਹਦੇ ਲਈ ਬਹੁਤ ਸੋਹਣਾ ਐਂਟਰਟੇਨਮੈਂਟ ਦਾ ਪ੍ਰੋਗਰਾਮ ਔਰਗਨਾਈਜ਼ ਕੀਤਾ ਗਿਆ ਇਸ ਕਲੱਬ ਵੱਲੋਂ।
ਆਹ
ਅਤੇ ਸ਼ਾਮ ਨੂੰ ਖੁੱਲ੍ਹਾ ਕੌਰਬੀ ਦਾ ਅਖਾੜਾ ਜੀ, ਉਹ ਵੀ ਆਨੰਦ ਲਓ, ਤਾਂ ਜੋ ਕਿਤੇ ਨਾ ਕਿਤੇ ਜੇ ਮਾੜੀ ਮੋਟੀ ਨੈਗੇਟਿਵਿਟੀ ਜਾਂ ਮਾੜਾ ਮੋਟਾ ਜੇ ਸਟਰੈਸ ਹੈਗਾ ਤਾਂ ਤੁਹਾਨੂੰ ਉਹ ਬਿਲਕੁਲ ਤੁਸੀਂ ਰੀਫਰੈਸ਼ ਹੋ ਜਾਓਗੇ ਉਸ ਤੋਂ ਬਾਅਦ।
ਹੂੰ ਹੂੰ ਹਾਂ
ਅਤੇ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਪਲੀਜ਼ ਹੁੰਮ ਹੁਮਾ ਕੇ ਪਹੁੰਚੋ, ਤਾਂ ਜੋ ਵੱਧ ਚੜ੍ਹ ਕੇ ਹਿੱਸਾ ਲਓ। ਉਹ ਕਿਸੇ ਪ੍ਰਕਾਰ ਦੀ ਕੋਈ ਚੀਜ਼ ਮਨ 'ਚ ਨਾ ਰੱਖਿਓ, ਤਾਂ ਜੋ ਇਹ ਚੀਜ਼ ਮੰਨ ਕੇ ਚੱਲਿਓ ਜਿੰਨੇ ਜ਼ਿਆਦਾ ਲੋਕ ਉੱਥੇ ਸ਼ਿਰਕਤ ਕਰਨਗੇ, ਜਿੰਨੀ ਜ਼ਿਆਦਾ ਸਪੋਰਟ ਕਰਨਗੇ, ਜਿੰਨੇ ਜ਼ਿਆਦਾ ਸਪੋਂਸਰ ਕਰਨਗੇ, ਹਰ ਚੀਜ਼ ਜਿਹੜੀ ਜੋ ਕੰਟਰੀਬਿਊਟ ਹੋ ਕੇ ਪੰਜਾਬ ਵਿੱਚ ਜਾਣੀ ਹੈ, ਤਾਂ ਜੋ ਆਪਾਂ ਕਿਤੇ ਨਾ ਕਿਤੇ ਉਹਦਾ ਹਿੱਸਾ ਬਣ ਸਕੀਏ ਅਤੇ ਆਪਾਂ ਪ੍ਰਮੋਸ਼ਨ ਕਰ ਸਕੀਏ, ਹੈ ਨਾ ਚੀਜ਼।
ਹੂੰ ਹੂੰ ਤੁਸੀਂ ਬਹੁਤ ਵਧੀਆ ਤਰੀਕੇ ਐਕਚੁਅਲੀ ਐਕਸਪਲੇਨ ਕੀਤਾ। ਹੋ ਸਕਦਾ ਕੁਝ ਲੋਕਾਂ ਦੇ ਦਿਮਾਗ 'ਚ ਇਹ ਕੁਐਸਚਨ ਹੋਵੇ ਯਾਰ ਵੀ ਪੰਜਾਬ 'ਚ ਕੀ ਹਾਲਾਤ ਬਣੇ ਹੋਏ ਆ ਤੇ ਇੱਥੇ ਟੂਰਨਾਮੈਂਟ ਹੋ ਰਿਹਾ ਜਾਂ ਇੰਝ ਕਰ ਰਿਹਾ, ਉਂਝ ਕਰ ਰਿਹਾ, ਪਰ ਆਪਾਂ ਬੜੀ ਚੰਗੀ ਤਰ੍ਹਾਂ ਉਹ ਜਿਹੜੀ ਦਰਦ ਆ ਨਾ ਉਹ ਮਹਿਸੂਸ ਕਰਦੇ ਆ, ਠੀਕ ਹੈ ਨਾ।
ਹਾਂ, ਬਿਲਕੁਲ ਬਿਲਕੁਲ
ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਸਾਰੇ ਆਪਾਂ ਕਿਸਾਨ ਪਰਿਵਾਰਾਂ ਚੋਂ ਆਏ ਆ ਕਿ ਕੀ ਮਹਿਸੂਸ ਉੱਥੇ ਕਰ ਰਹੇ ਨੇ ਲੋਕ ਤੇ ਕਿਹੜੇ ਕੁਛ ਦੇ ਥਰੂ ਜਾ ਰਹੇ ਨੇ। ਪਰ ਵਧੀਆ ਚੀਜ਼ ਇਹਨਾਂ ਨੇ ਇਹ ਕੀਤੀ ਹੈ ਕਿ ਇਹ ਸਾਰਾ ਕੁਝ ਇਕੱਠੇ ਹੋਣ ਦਾ ਕਾਰਨ ਇੱਕ ਤਰ੍ਹਾਂ ਦਾ ਇਹਨਾਂ ਨੇ ਇਹਨੂੰ ਮੇਨ ਰੱਖਿਆ ਕਿ ਜਿੰਨੀ ਵੀ ਉੱਥੋਂ ਆਪਾਂ ਇਕੱਠੇ ਹੋਊਗੀ ਉਹ ਮਦਦ ਪੰਜਾਬ 'ਚ ਹੜ੍ਹ ਪੀੜਤਾਂ ਦੀ ਹੋਵੇ।
ਬਿਲਕੁਲ ਬਿਲਕੁਲ। ਔਰ ਮੈਂ ਇੱਥੇ ਇੱਕ ਚੀਜ਼ ਹੋਰ ਐਡ ਕਰ ਦੇਣਾ ਭਾਜੀ, ਹਰ ਚੀਜ਼ ਦੇ ਨਾ ਲੈਣ ਦੇ ਦੋ ਤਰੀਕੇ ਹੁੰਦੇ ਆ।
ਹੂੰ
ਤੁਸੀਂ ਅੱਧਾ ਗਲਾਸ ਪਾਣੀ ਦਾ ਖਾਲੀ ਵੀ ਦੇਖ ਸਕਦੇ ਆ ਅਤੇ ਅੱਧਾ ਗਲਾਸ ਤੁਸੀਂ ਭਰਿਆ ਵੀ ਦੇਖ ਸਕਦੇ ਆ।
ਹਾਂ ਹੂੰ
ਇਹਦੇ ਨਾ ਦੋ ਚੀਜ਼ਾਂ ਹੁੰਦੀਆਂ। ਹੁਣ ਮੈਂ ਤਾਂ ਰਣਜੀਤ ਬਾਵੇ ਜਦੋਂ ਸੁਣ ਰਿਹਾ ਸੀਗਾ, ਉਹਨਾਂ ਦੇ ਨਾ ਕੈਨੇਡਾ ਦੇ ਸ਼ੋਅ ਅਨਾਊਂਸ ਹੋਏ ਸੀਗੇ।
ਹਾਂਜੀ
ਜਦੋਂ ਉਹਨਾਂ ਦੇ ਕੈਨੇਡਾ ਦੇ ਸ਼ੋਅ ਅਨਾਊਂਸ ਹੋਏ, ਨਾਲ ਹੀ ਪਤਾ ਲੱਗਿਆ ਕਿ ਹੜ੍ਹ ਆ ਗਏ।
ਹੂੰ
ਹੁਣ ਉਹਨਾਂ ਕੋਲ ਦੋ ਪਰਪਸ ਸੀ, ਜਾਂ ਤਾਂ ਉਹ ਪੰਜਾਬ ਵਿੱਚ ਰਹਿ ਕੇ ਉਹਨਾਂ ਲੋਕਾਂ ਦੀ ਮਦਦ ਕਰ ਲੈਣ, ਜਾਂ ਉਹ ਕੈਨੇਡਾ ਦਾ ਸ਼ੋਅ ਕਰਕੇ ਜਿਹੜੀ ਵੀ ਉੱਥੇ ਇਨਕਮ ਆਊਗੀ ਉਹ ਆਪਣਾ ਤਿੰਨ ਫੁੱਲ ਉੱਥੇ ਪਾ ਸਕਣ।
ਆ ਹੂੰ ਹੂੰ
ਅਤੇ ਉਹਨਾਂ ਨੇ ਪਲਾਨ ਬੀ ਜਿਹੜਾ ਉਹ ਚੂਜ਼ ਕੀਤਾ, ਕਿਉਂਕਿ ਸੇਵਾ ਕਰਨ, ਹਾਂ ਸੇਵਾ ਕਰਨ ਤਾਂ ਲੋਕ ਸਾਰੇ ਫਿਜ਼ੀਕਲੀ ਸਾਰੇ ਪਹੁੰਚ ਗਏ, ਸਾਰੀਆਂ ਸੰਸਥਾਵਾਂ ਨੂੰ ਸਲੂਟ ਕਰਦੇ ਆ ਜਿਨ੍ਹਾਂ ਨੇ ਹਰ ਮਤਲਬ ਉਸ ਮੌਕੇ 'ਤੇ ਜਾ ਕੇ ਵੱਧ ਚੜ੍ਹ ਕੇ ਹਿੱਸਾ ਲਿਆ, ਲੋਕਾਂ ਦੀ ਹੈਲਪ ਕਰ ਰਹੇ ਨੇ।
ਬੈਟਰ ਵੀ ਉਹੀ ਹੈ, ਸਹੀ ਹੈ। ਹਾਂ ਸਹੀ ਗੱਲ।
ਪਰ ਬਾਬਾ ਭਾਜੀ ਨੇ ਕੀ ਕੀਤਾ ਕਿ ਪਹਿਲਾ ਜਿਹੜਾ ਟੂਰ ਆ ਉਹ ਅਨਾਊਂਸ ਕਰਤਾ ਕਿ ਮੇਰੇ ਪਹਿਲੇ ਟੂਰ ਦੀ ਜਿੰਨੀ ਵੀ ਇਨਕਮ ਹੋਊਗੀ ਉਹ ਮੈਂ ਲੋਕਾਂ ਲਈ ਕਰੂੰਗਾ।
ਹੂੰ
ਸੇਮ ਹੀ ਮੈਂ ਸੁਣ ਰਿਹਾ ਸੀ ਇੰਦਰਜੀਤ ਨਿੱਕੂ, ਉਹਨਾਂ ਦੇ ਮਨ ਵਿੱਚ ਜਿੱਦਾਂ ਤੁਸੀਂ ਹੁਣੇ ਗੱਲ ਕੀਤੀ ਹੈ, ਜਦੋਂ ਉਹਨਾਂ ਦਾ ਸ਼ੋਅ ਸੀਗਾ ਉਹਨਾਂ ਨੇ ਕਿਹਾ ਕਿ ਮੇਰਾ ਨਾ ਮਨ ਨਹੀਂ ਕਰ ਰਿਹਾ, ਕਿਉਂਕਿ ਡੈਫੀਨੇਟਲੀ ਜਦੋਂ ਇੰਨੀਆਂ ਆਫਤਾਂ ਆਈਆਂ ਹੋਣ, ਇੰਨੇ ਲੋਕ ਮਾਰੇ ਗਏ, ਇੰਨੇ ਲੋਕ ਬੇਘਰ ਹੋ ਗਏ, ਕਈ ਬੇਜ਼ੁਬਾਨ ਮਾਰੇ ਗਏ, ਕਈਆਂ ਲੋਕਾਂ ਨੇ ਤਾਂ ਵਿਚਾਰਿਆਂ ਨੇ ਬੜਾ ਇਮੋਸ਼ਨਲ ਸੀਗਾ ਕਿ ਆਪਣੇ ਪੁੱਤਾਂ ਵਾਂਗੂ ਧੀਆਂ ਵਾਂਗੂ ਪਾਲੀਆਂ ਮੱਝਾਂ ਗਾਵਾਂ ਦੇ ਸੰਗਲ ਲਾ ਕੇ ਛੱਡ ਤੇ, ਹੈ ਨਾ, ਕਿ ਉਹ ਵਿਚਾਰੇ ਕਈ ਪਾਕਿਸਤਾਨ ਚਲੇ ਗਏ, ਬਹੁਤ ਕੁਛ ਨੁਕਸਾਨ ਹੋਇਆ।
ਹੂੰ ਹਾਂ ਹਾਂ ਤੁਹਾਡਾ ਹਾਂ ਆ ਸਹੀ ਗੱਲ। ਹੂੰ ਹੂੰ
ਤਾਂ ਉਹਨਾਂ ਦਾ ਮਨ ਵੀ ਇੱਦਾਂ ਵੈਰਾਗਿਆ ਸੀਗਾ ਕਿ ਯਾਰ ਮੈਂ ਉਹ ਪਰਫੋਰਮ ਨਹੀਂ ਕਰ, ਕਿਉਂਕਿ ਜਿਹੜੀ ਇੱਕ ਸਟੇਜ ਹੁੰਦੀ ਹੈ ਨਾ, ਉੱਥੇ ਤੁਸੀਂ ਡਜ਼ਨਟ ਮੈਟਰ ਕਿੰਨਾ ਕੁ ਤੁਸੀਂ ਸੈਡ ਫੀਲ ਕਰ ਰਹੇ ਹੋ, ਤੁਸੀਂ ਹਮੇਸ਼ਾ ਆਪਣੇ ਫੇਸ 'ਤੇ ਸਮਾਈਲ ਰੱਖ ਕੇ ਜਿਹੜੀ ਆਡੀਅੰਸ ਤੁਹਾਨੂੰ ਸੁਣਨ ਆਈ ਹੈ, ਤੁਸੀਂ ਉਹਨਾਂ ਦਾ ਐਂਟਰਟੇਨਮੈਂਟ ਕਰਨਾ।
ਹੂੰ ਆ ਰੱਖਣੀ ਪੈਣੀ, ਸਹੀ ਗੱਲ, ਬਿਲਕੁਲ।
ਪਰ ਉਹ ਤਾਂ ਹੀ ਬੰਦਾ ਕਰ ਸਕਦਾ ਜੇ ਅੰਦਰੋਂ ਖੁਸ਼ ਹੋਵੇ, ਅਤੇ ਕਲਾਕਾਰ ਲਈ ਉਹ ਬਹੁਤ ਇਹੋ ਜਿਹੀ ਸਟੇਜ ਹੁੰਦੀ ਹੈ।
ਹੂੰ
ਉਹ ਨਿੱਕੂ ਭਾਜੀ ਕਹਿ ਰਹੇ ਸੀਗੇ ਕਿ ਮੈਂ ਇੰਨਾ ਕੁ ਬੁਝਿਆ ਹੋਇਆ ਸੀਗਾ ਕਿ ਪੰਜਾਬ ਦੇ ਉਹ ਹਾਲਾਤ ਹੈ ਕਿ ਇਸ ਕੰਗਲ ਤੋਂ ਮੈਂ ਨਹੀਂ ਜਾਣਾ।
ਹੂੰ
ਫਿਰ ਕਹਿੰਦੇ ਉਹ ਮੱਕੜ ਸਾਹਿਬ ਨਾਲ ਗੱਲ ਕਰ ਰਹੇ ਸੀ, ਉਹ ਕਹਿੰਦੇ ਵੀ ਫਿਰ ਮੈਂ ਸੋਚਿਆ ਕਿਉਂ ਨਾ ਮੈਂ ਹੌਸਲਾ ਜਿਹਾ ਮਾਰ ਕੇ, ਜਿੱਦਾਂ ਭਾਈ ਨੇ ਦੱਸਿਆ ਕਿ ਚੜ੍ਹਦੀ ਕਲਾ ਦਾ ਪ੍ਰਤੀਕ ਰੱਖ ਕੇ ਮੈਂ ਜਿਹੜੀ ਮਰਜ਼ੀ ਪ੍ਰੋਬਲਮ ਆਵੇ ਉਹਨੂੰ ਆਪਾਂ ਸਾਈਡ 'ਤੇ ਕਰਕੇ ਫਤਿਹ ਦਾ ਨਾਅਰਾ ਮਾਰ ਕੇ ਤਾਂ ਆਪਾਂ ਅੱਗੇ ਵਧੀਏ।
ਹੂੰ ਆ ਹੂੰ
ਅਤੇ ਫਿਰ ਉਹਨੇ ਉਹੀ ਕੀਤਾ ਕਿ ਉਹਨੇ ਜਾ ਕੇ ਉਹਨਾਂ ਨੇ ਸਟੇਜ ਲਾਈ, ਪ੍ਰੋਗਰਾਮ ਕੀਤਾ, ਜੋ ਵੀ ਉੱਥੋਂ ਇਨਕਮ ਆਈ ਅਤੇ ਉਹਨਾਂ ਨੇ ਸਾਰੀ ਉਹ ਹੜ੍ਹ ਪੀੜਤ ਤੇ ਲਾ ਤੀ।
ਹੂੰ ਆ
ਕਹਿਣ ਦਾ ਭਾਵ ਹੈ ਕਿ ਜਿਹੜਾ ਇਨੀਸ਼ੀਏਟਿਵ ਯੂਥ ਕਲੱਬ ਕੱਲ੍ਹ ਵੀ ਕਰ ਰਹੇ ਨੇ, ਉਹ ਇਹੀ ਹੈ ਕਿ ਜਿੰਨੇ ਵੀ ਆਪਾਂ ਚੀਜ਼ਾਂ ਇਕੱਠੀਆਂ ਕਰ ਸਕੀਏ, ਰਾਦਰ then ਆਪਾਂ ਉਹ ਚੀਜ਼ ਨੂੰ ਨਾ ਕਰੀਏ, ਜ਼ਿਆਦਾ ਵਧੀਆ ਇਹ ਹੈ ਕਿ ਆਪਾਂ ਹੁੰਮ ਹੁਮਾ ਕੇ ਕਰੀਏ, ਵੱਧ ਚੜ੍ਹ ਕੇ ਹਿੱਸਾ ਪਾਈਏ, ਕਿਉਂਕਿ ਇਹ ਸੋਚ ਕੇ ਰੱਖ ਕੇ ਚੱਲੀਏ ਕਿ ਜੋ ਵੀ ਉੱਥੋਂ ਕੰਟਰੀਬਿਊਟ ਆਪਣਾ ਇਕੱਠਾ ਹੋਣਾ ਉਹ ਸਾਰਾ ਦਾ ਸਾਰਾ ਹੈਲਪ ਲਈ ਜਾਣਾ।
ਹੂੰ ਹੂੰ ਆ ਕਰੀਏ, ਆ ਆ ਬਿਲਕੁਲ।
ਇਸ ਕਰਕੇ ਲੋਕ ਵੀ ਫਿਰ ਜ਼ਿਆਦਾ ਜੁੜਨ ਅਤੇ ਜ਼ਿਆਦਾ ਤੋਂ ਜ਼ਿਆਦਾ ਹਿੱਸਾ ਪਾਉਣ ਜੀ।
ਹੂੰ
ਨਾਲੇ ਸਰਦਾਰ Bachitter Singh ji, ਜਿਹੜਾ ਜਾਂ ਤਾਂ ਅਸੀਂ ਇਤਿਹਾਸ ਤੋਂ ਸਿੱਖਦੇ ਹਾਂ ਤੇ ਜਾਂ ਗੁਰੂ ਸਾਹਿਬ ਤੋਂ ਸਿੱਖਦੇ ਹਾਂ।
ਹੂੰ ਹੂੰ
ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨਾ ਚਾਰ ਜੰਗਾਂ ਲੜੀਆਂ ਤੇ ਉਹ ਜੰਗਾਂ ਲਈ ਜਿਹੜਾ ਸਿੰਘਾਂ ਨੂੰ ਤਿਆਰ ਕਰਦੇ ਸੀ, ਉਹਦੇ ਲਈ ਰੈਸਲਿੰਗ ਕਰਾਉਂਦੇ ਸੀ ਕਿ ਉਹਨਾਂ ਦਾ ਜੁੱਸਾ ਤਕੜਾ ਹੋਵੇ।
ਹੂੰ ਹੂੰ ਯਾ
ਉਸ ਤੋਂ ਬਾਅਦ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਹੋਲਾ ਮਹੱਲਾ ਸ਼ੁਰੂ ਕੀਤਾ।
ਹੂੰ
ਅਸਲ ਹੋਲਾ ਮਹੱਲਾ ਜੰਗ ਦੀ ਤਿਆਰੀ ਹੋਈ ਹੈ।
ਹੂੰ
ਹਾਂ,
ਹੁਣ ਜਦੋਂ ਅਸੀਂ ਹੁਣ ਹੋਲੇ ਮਹੱਲੇ ਤੇ ਜਾਂਦੇ ਹਾਂ, ਸਾਨੂੰ ਐਂ ਲੱਗਦਾ ਵੀ ਇੱਥੇ ਗੁਲਾਲ ਖੇਡਦੇ ਆ, ਇੱਥੇ ਲੰਗਰ ਲੱਗਦੇ ਆ, ਇੱਥੇ ਘੋੜਸਵਾਰੀ ਹੁੰਦੀ ਹੈ, ਇੱਥੇ ਨੇਜੇਬਾਜ਼ੀ ਹੁੰਦੀ ਹੈ, ਇੱਥੇ ਗੱਤਕੇਬਾਜ਼ੀ ਹੁੰਦੀ ਆ। ਦਰਅਸਲ ਉਹ ਜੰਗ ਦੀ ਤਿਆਰੀ ਆ।
ਹੂੰ
ਤੇ ਇਹ ਜਿਹੜਾ ਕੱਲ੍ਹ ਦਾ ਟੂਰਨਾਮੈਂਟ ਆ, ਇਹ ਇੱਕ ਤਿਆਰੀ ਵਜੋਂ ਆ।
ਬਹੁਤ ਖੂਬ।
ਇੱਥੋਂ ਹਰ ਤਰ੍ਹਾਂ ਦਾ ਆਰਥਿਕ ਤੌਰ ਤੇ ਫੰਡ ਇਕੱਠਾ ਕਰਕੇ, ਕੁਝ ਬੰਦਿਆਂ ਦੇ ਮੇਰੇ ਸੁਣਨ 'ਚ ਇਹ ਵੀ ਆਇਆ ਸੀ ਵੀ ਅਸੀਂ ਫਿਜ਼ੀਕਲੀ ਖੁਦ ਜਾਵਾਂਗੇ ਉੱਥੇ।
ਹਾਂਜੀ, ਵੈਰੀ ਨਾਈਸ।
ਤੇ ਫਿਊਚਰ ਦੇ ਵਿੱਚ ਵੀ ਦੇਖੋ, ਜਿਵੇਂ ਹੁਣ ਰਸਦਾਂ ਵਸਦਾਂ ਸਾਰੀਆਂ ਪਹੁੰਚ ਗਈਆਂ ਨੇ, ਹੁਣ ਉਹ ਬਾਰ-ਬਾਰ ਉੱਥੋਂ ਅਪੀਲਾਂ ਆ ਰਹੀਆਂ ਵੀ ਐਨ ਆਰ ਆਈ ਭਰਾ ਵੱਡੇ ਪੱਧਰ ਤੇ ਫੰਡ ਭੇਜਣ।
ਹੂੰ ਹੂੰ
ਉਹ ਜੇ ਫੰਡ ਜਾਣਗੇ ਤਾਂ ਜਿਹੜੀਆਂ ਜ਼ਮੀਨਾਂ ਨੇ ਉਹ ਦੁਬਾਰਾ ਵਾਹੀਯੋਗ ਕਰਨ ਵਾਸਤੇ ਉਹਨਾਂ ਤੇ ਇਨਵੈਸਟਮੈਂਟ ਹੋਣੀ ਹੈ, ਹਨਾ।
ਹੂੰ ਹੂੰ
ਤੇ ਇਹ ਜਿਹੜਾ ਕੱਲ੍ਹ ਨੂੰ ਟੂਰਨਾਮੈਂਟ ਹੋ ਰਿਹਾ, ਮੇਰੇ ਜਿੰਨੀ ਕੁ ਮੈਨੂੰ ਸਮਝ ਆ ਵੀ ਦੋ ਢਾਈ ਹਜ਼ਾਰ ਤੋਂ ਵੱਧ ਇਕੱਠਾ ਬੰਦਾ ਇਕੱਠਾ ਹੋ ਰਿਹਾ ਉੱਥੇ।
ਹਾਂ,
ਹੂੰ
ਤੇ ਜੇ ਦੇਖੋ ਇੱਕ ਇੱਕ ਡਾਲਰ ਵੀ ਇੱਕ ਬੰਦਾ ਦਿੰਦਾ ਤੇ ਪੱਚੀ ਸੌ ਡਾਲਰ ਇੱਕ ਮਿੰਟ 'ਚ ਇਕੱਠਾ ਹੋ ਜਾਣਾ, ਤੇ ਜੇ ਦਸ ਡਾਲਰ ਵੀ ਇੱਕ ਜਣਾ ਦਿੰਦਾ ਤੇ ਤੁਸੀਂ ਰਾਸ਼ੀ ਵੇਖੋ ਕਿੱਥੇ ਜਾਂਦੀ ਹੈ।
ਸਹੀ ਗੱਲ। ਹੂੰ
ਹਾਂ,
ਕਿੱਥੇ ਜਾਂਦੀ ਹੈ?
ਤੇ ਇਹ ਇਦੋਂ ਏਡੇ ਉਪਰਾਲੇ ਤੋਂ ਬਿਨਾਂ ਆਏ ਆਪਾਂ ਉੱਥੇ ਢਾਈ ਤਿੰਨ ਹਜ਼ਾਰ ਬੰਦਾ, ਜੇ ਇਹ ਟੂਰਨਾਮੈਂਟ ਨਾ ਹੁੰਦਾ ਤੇ ਆਪਾਂ ਇੱਕ ਦਿਨ 'ਚ ਢਾਈ ਤਿੰਨ ਹਜ਼ਾਰ ਬੰਦਾ ਨਹੀਂ ਇਕੱਠਾ ਹੋ
ਹਾਂ,
ਨਹੀਂ ਇਕੱਠਾ ਕਰ ਸਕਦੇ।
ਸਕਦਾ,
ਸਹੀ ਗੱਲ ਆ।
ਹੂੰ,
ਹਨਾ। ਤੇ ਜੇ ਉੱਥੇ ਮੰਨ ਲਓ ਦਸ ਦਸ ਡਾਲਰ ਵੀ ਕੋਈ ਦਿੰਦੇ ਆ, ਕੋਈ ਸੌ ਦੇਣ ਵਾਲਾ ਵੀ ਹੋਊ, ਤੁਸੀਂ ਵੇਖੋ ਕਿੱਡੀ ਵੱਡੀ ਰਕਮ ਆ
ਹੂੰ
ਹਾਂ,
ਹੂੰ ਹੂੰ
ਜਿਹੜੀ ਉਹ ਪੰਜਾਬ 'ਚ ਚਲੀ ਜਾਣੀ ਆ। ਇਸ ਕਰਕੇ ਸਾਰਿਆਂ ਨੂੰ ਉੱਥੇ ਹੁੰਮ ਹੁਮਾ ਕੇ ਪਹੁੰਚਣਾ ਚਾਹੀਦਾ ਤੇ ਆਪਦਾ ਦਸਵੰਧ ਵੱਧ ਤੋਂ ਵੱਧ ਉੱਥੇ ਦੇਣਾ ਚਾਹੀਦਾ।
ਹੂੰ ਹਾਂ, ਨਾਲੇ ਆਪਾਂ ਨੂੰ ਸਭ ਨੂੰ ਪਤਾ ਹੈ, ਨੌਜਵਾਨ ਮੁੰਡੇ ਸਾਰੇ ਆਪਾਂ ਜਾਣਦੇ ਇਹਨਾਂ ਨੂੰ, ਤੇ ਆਪਾਂ ਨੂੰ ਇੰਨਾ ਯਕੀਨ ਆ ਕਿ ਜੋ ਵੀ ਉੱਥੇ ਇਕੱਠਾ ਹੋਣਾ ਵਾ, ਉਹ ਬਿਲਕੁਲ ਸਹੀ ਜਗ੍ਹਾ ਤੇ ਸਹੀ ਤਰੀਕੇ ਲੱਗੂ, ਠੀਕ ਹੈ ਨਾ?
ਬਿਲਕੁਲ ਬਿਲਕੁਲ।
ਸੋ ਸਾਰੇ ਜਣੇ ਹੁੰਮ ਹੁਮਾ ਕੇ ਪਹੁੰਚੋ। ਕੈਨਬਰਾ ਕੁਇਨਬਿਨ ਵੈਸੇ ਹੀ ਆਪਣਾ ਬਹੁਤ ਜ਼ਿਆਦਾ ਵੱਡਾ ਨੀਗਾ, ਬਹੁਤ ਜ਼ਿਆਦਾ ਕਮਿਊਨਿਟੀ ਨਹੀਂ ਹੈਗੀ, ਹੈ ਨਾ? ਜਿੰਨੇ ਵੀ ਆ ਸਕਦੇ ਹੋ, ਮੈਕਸੀਮਮ ਆਪਣੇ ਜਵਾਕਾਂ ਨੂੰ ਲੈ ਕੇ, ਆਪਣੇ ਬਜ਼ੁਰਗਾਂ ਨੂੰ ਲੈ ਕੇ ਪਹੁੰਚੋ ਤੇ ਆਨੰਦ ਮਾਣੋ ਟੂਰਨਾਮੈਂਟ ਦਾ। ਧੰਨਵਾਦ ਤੁਹਾਡਾ ਸਾਰਿਆਂ ਦਾ। ਧੰਨਵਾਦ ਭਾਜੀ,
ਧੰਨਵਾਦ ਬਾਈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।